ਇਸ਼ੂ ਤੇ ਸਭ ਤੋਂ ਵੱਡੀ ਗੱਲ ਹੋ ਰਹੀ ਹੈ, ਦੱਸਣੀ ਬੜੀ ਜ਼ਰੂਰੀ ਰਹੇਗੀ, ਕਿਉਂਕਿ ਪੰਜਾਬ ਦੇ ਵਿੱਚ ਵੱਡੀਆਂ ਚਰਚਾਵਾਂ ਪਾਣੀ ਨੂੰ ਲੈ ਕੇ ਵੀ ਹੋ ਰਹੀਆਂ ਹਨ। ਜੇ ਪਾਣੀ ਨੂੰ ਲੈ ਕੇ ਚਰਚਾ ਹੋ ਰਹੀ ਹੈ ਤਾਂ ਪਾਣੀ ਦੀ ਚਰਚਾ ਤੋਂ ਬਾਅਦ ਮਸਲਾ ਹਾਈ ਕੋਰਟ ਦੇ ਵਿੱਚ ਗਿਆ, ਸਰਕਾਰ ਹਾਈ ਕੋਰਟ ਕੀਤੀ, ਤਾਂ ਨਾਲ ਸਰਕਾਰ ਜੇ ਹਾਈ ਕੋਰਟ ਚਲੀ ਗਈ ਤਾਂ ਇੱਕੀ ਤਰੀਕ ਤੋਂ ਨਵਾਂ ਸਾਈਕਲ ਕਿਹੜਾ ਸ਼ੁਰੂ ਹੋਏਗਾ, ਦੱਸਣਾ ਬੜਾ ਜ਼ਰੂਰੀ ਰਹੇਗਾ ਕਿ ਪਾਣੀ ਦੇ ਕਲੇਸ਼ ਮੁਸਲਸਲ ਜਾਰੀ। ਤਿੰਨ ਵੱਡੇ ਸਵਾਲ ਨਾਲ ਬਿਨਾਂ ਕਿਸੇ ਦੇਰੀ ਤੋਂ। ਤਾਂ ਸਭ ਤੋਂ ਪਹਿਲਾ ਸਵਾਲ ਰਹੇਗਾ, ਰਿਵਿਊ ਪਟੀਸ਼ਨ ਸਰਕਾਰ ਨੇ ਪਾਈ ਹੈ, ਆਖਰਕਾਰ ਕਿਸ ਨੂੰ ਝਟਕਾ ਮੰਨਿਆ ਜਾਵੇ? ਕਿ ਬੀਬੀਐਮਬੀ ਨੂੰ ਝਟਕਾ ਮੰਨਿਆ ਜਾਏ? ਪਾਣੀ ਦੇ ਮੁੱਦੇ ਤੇ ਹਰਿਆਣਾ ਨੇ ਪਚਾਸੀ ਕਿਊਸਿਕ ਪਾਣੀ ਪੰਜਾਬ ਤੋਂ ਮੰਗਿਆ ਸੀ, ਪਰ ਮੁੱਖ ਮੰਤਰੀ ਤਿੰਨ ਤੋਂ ਚਾਰ ਵਾਰ ਨੰਗਲ ਜਾਏ ਕਿ ਪਾਣੀ ਦਾ ਤੁਪਕਾ ਵੀ ਤੁਹਾਨੂੰ ਅਸੀਂ ਨਹੀਂ ਦੇ ਸਕਦੇ। ਦੂਜਾ ਵੱਡਾ ਇੰਪੋਰਟੈਂਟ ਸਵਾਲ ਰਹੇਗਾ ਕਿ ਪਾਣੀਆਂ ਤੇ ਇਹ ਮੁੱਛ ਦੀ ਲੜਾਈ ਕਿਉਂ ਬਣ ਚੁੱਕੀ ਹੈ? ਜਿਸ ਤਰੀਕੇ ਦੇ ਨਾਲ ਹਰਿਆਣਾ ਨੂੰ ਪਾਣੀ ਨਹੀਂ ਦੇ ਸਕਦੇ, ਰਾਜਸਥਾਨ ਦਾ ਸੀਐਮ ਨੇ ਵਾਰ-ਵਾਰ ਜ਼ਿਕਰ ਕੀਤਾ ਕਿ ਉੱਥੇ ਸਰਹੱਦਾਂ ਤੇ ਜਵਾਨ ਬੈਠੇ ਨੇ। ਤੀਜਾ ਵੱਡਾ ਸਵਾਲ ਰਹੇਗਾ, ਪੰਜਾਬ ਦੇ ਸਟੈਂਡ ਦੇ ਅਸਲ ਮਾਇਨੇ ਹੈ ਕੀ ਨੇ? ਜੈਬੰਸ ਜੀ, ਬੀਜੇਪੀ ਪੰਜਾਬ ਦਾ ਇਸ ਮਸਲੇ ਤੇ ਕੀ ਸਟੈਂਡ ਆ? ਦੇਖੋ, ਹਰਿਆਣਾ ਦਾ ਕਲੀਅਰ ਕਹਿ ਰਿਹਾ ਹੈ ਕਿ ਸਾਨੂੰ ਪਾਣੀ ਦੀ ਸਖਤ ਲੋੜ ਹੈ। ਪਲੀਜ਼।
ਦੇਖੋ ਕਿਸ਼ਨ ਜੀ, ਪਾਣੀ ਦਾ ਤੇ ਸਾਡਾ ਸਾਰਿਆਂ ਦਾ ਇੱਕੋ ਹੀ, ਸਭ ਦਾ ਇੱਕੋ ਹੀ ਰਾਏ ਹੈਗੀ ਹੈ ਕਿ ਸਾਡੇ ਕੋਲ ਪਾਣੀ ਦੀ ਐਲੋਕੇਸ਼ਨ ਇੱਕ ਬੂੰਦ ਵੀ ਪਾਣੀ ਜ਼ਿਆਦਾ ਦੇਣ ਵਾਸਤੇ ਨਹੀਂ ਹੈ। ਪਰ ਉਹ ਉਹ ਜਿਹੜੀ ਗੱਲ ਹੈ ਉਹ ਐਕਸਟਰਾ ਪਾਣੀ ਦੇਣ ਦੀ ਗੱਲ ਹੈਗੀ ਹੈ, ਇਨ ਦਾ ਸੈਂਸ ਕਿ ਜੋ ਇਸ ਵੇਲੇ ਐਲੋਕੇਸ਼ਨ ਤੇ ਜਿਹੜੀਆਂ ਅਵਾਰਡਸ ਨੇ ਉਹ ਅਵਾਰਡਸ ਚੇਂਜ ਨਹੀਂ ਹੋ ਸਕਦੇ।
ਜੀ
ਇਨ ਫੈਕਟ ਉਹਨਾਂ ਅਵਾਰਡਸ ਦੇ ਉੱਤੇ ਟ੍ਰਿਬਿਊਨਲ ਬਹਿਣਾ ਚਾਹੀਦਾ ਹੈ ਤੇ ਉਹ ਅਵਾਰਡਸ ਵੀ ਘੱਟ ਕਰਨੇ ਚਾਹੀਦੇ ਨੇ, ਕਿਉਂਕਿ ਪਾਣੀ ਪੰਜਾਬ ਦੇ ਕੋਲ ਦੂਸਰੀਆਂ ਸਟੇਟਸ ਨੂੰ ਦੇਣ ਵਾਸਤੇ ਹੈ ਨਹੀਂ, ਉਹਨਾਂ ਦੀ ਰਾਈਟ ਸਾਈਜ਼ਿੰਗ ਕਰਨੀ ਚਾਹੀਦੀ ਹੈ। ਪਰ ਇਹ ਜਿਹੜਾ ਪਾਰਟਿਕੂਲਰ ਕੇਸ ਸੀਗਾ, ਇਹ ਸਿਰਫ ਅੱਠ ਹਜ਼ਾਰ ਪੰਜ ਸੌ ਕਿਊਸੈਕਸ ਆਫ ਵਾਟਰ ਦਾ ਸੀਗਾ, ਬਹੁਤ ਜੋ ਟੈਂਪਰੇਰੀਲੀ ਉਹਨਾਂ ਨੂੰ ਚਾਹੀਦਾ ਸੀਗਾ ਫॉर ਡਰਿੰਕਿੰਗ ਪਰਪਸਸ। ਤੇ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਇਸ ਪਾਰਟਿਕੂਲਰ ਕੇਸ ਨੂੰ ਪੂਰਾ ਪੂਰੇ ਜਿਹੜੀ ਸਾਡੀ ਪਾਣੀ ਦੀ ਲੜਾਈ ਹੈਗੀ ਹੈ ਜਾਂ ਐਸਵਾਈਐਲ ਕਨਾਲ ਦੀ ਲੜਾਈ ਹੈਗੀ ਹੈ, ਉਹਦੇ ਨਾਲ ਨਾ ਜੋੜਦੇ ਹੋਏ, ਜਿੱਦਾਂ ਇਹਨਾਂ ਨੇ ਪਹਿਲੇ ਚਾਰ ਹਜ਼ਾਰ ਕਿਊਸੈਕ ਇਨ ਐਨੀ ਕੇਸ ਦੇ ਹੀ ਦਿੱਤਾ ਸੀਗਾ ਤੇ ਉਹ ਮਦਦ ਜਿਹੜੀ ਆ ਉਹ ਕਰ ਸਕਦੇ ਸੀਗੇ ਤੇ ਬਾਅਦ ਦੇ ਵਿੱਚ ਉਹਨਾਂ ਕੋਲੋਂ ਵਾਪਸ ਲੈ ਲੈਂਦੇ at a very sensitive time, ਜਦੋਂ ਪੂਰਾ ਦੇਸ਼ ਜਿਹੜਾ ਉਹ ਇੱਕ ਕਨਫਲਿਕਟ ਦੇ ਵਿੱਚ ਪਿਆ ਹੋਇਆ ਸੀਗਾ ਤੇ ਜਦੋਂ ਲੜਾਈ ਦੇ ਮਤਲਬ ਫੌਗ ਆਫ ਵਾਰ ਚੱਲ ਰਹੀ ਸੀਗੀ, ਉਸ ਵੇਲੇ ਸਾਡੇ ਜਿਹੜੇ ਸੀਐਮ ਸਾਹਿਬ ਨੇ ਉਹ ਆਪਣੇ ਆਪਣੇ ਬਾਰਡਰ ਏਰੀਆਜ਼ ਦੇ ਵੱਲ ਧਿਆਨ ਦੇਣ ਤੋਂ ਦੇ ਬਜਾਏ ਤੇ ਆਪਣੇ ਲੋਕਾਂ ਨੂੰ ਮੋਟੀਵੇਟ ਕਰਨ ਦੇ ਬਜਾਏ ਉਹ ਇਸ ਇਸ਼ੂ ਦੇ ਵਿੱਚ ਪਏ ਹੋਏ ਸੀਗੇ।
ਜੀ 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 ਠੀਕ ਹੈ,
ਮੈਨੂੰ ਲੱਗਦਾ ਹੈ ਕਿ ਉਸ ਮੂਵਮੈਂਟ ਦੇ ਉੱਤੇ ਇਸ ਇਸ਼ੂ ਨੂੰ ਏਡੀ ਜ਼ਿਆਦਾ ਦੇਣੀ, ਇੰਪੋਰਟੈਂਸ ਦੇਣੀ ਕੋਈ ਠੀਕ ਗੱਲ ਨਹੀਂ ਸੀਗੀ।
ਠੀਕ ਹੈ, ਤਵੱਜੋ। ਹੂੰ ਹੂੰ ਠੀਕ ਹੈ, ਹੂੰ ਹੂੰ ਜੀ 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 ਠੀਕ ਹੈ, ਆਉਂਗਾ ਮੈਂ। ਠੀਕ। ਵਿਕਰਮ ਜੀ, ਦੇਖੋ ਕਈ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ। ਇਸ ਗੱਲ ਦਾ ਉਹ ਜ਼ਿਕਰ ਕਰ ਰਹੇ ਸੀ ਕਿ ਜਿਸ ਤਰੀਕੇ ਦੇ ਨਾਲ ਦੇਸ਼ 'ਚ ਹਾਲਾਤ ਸੀ, ਇਹ ਗੱਲਾਂ ਨਹੀਂ ਸੀ ਕਰਨੀਆਂ ਚਾਹੀਦੀਆਂ, ਪਰ ਸਰਕਾਰ ਹਾਈ ਕੋਰਟ ਚਲੀ ਗਈ। ਇਸ ਤੇ ਵੀ ਕਲੀਅਰ ਕੱਟ ਸਟੈਂਡ ਕੀਤਾ ਗਿਆ ਹੈ, ਸਰਕਾਰ ਇਸ ਨੂੰ ਰਿਲੀਫ ਮੰਗ ਰਹੀ ਹੈ। ਦੇਖੋ, ਬੀਜੇਪੀ ਹਰਿਆਣਾ ਦਾ ਵੀ ਤਰਕ ਹੈ ਕਿ ਜੇ ਹਰਿਆਣਾ ਨੂੰ ਪਾਣੀ ਨਹੀਂ ਦੇ ਸਕਦੇ ਤਾਂ ਰਾਜਸਥਾਨ ਨੂੰ ਤਾਂ ਪਾਣੀ ਤੁਸੀਂ ਦੇਤਾ, ਥੋੜਾ ਮੋਟਾ ਸਾਡਾ ਵੀ ਖਿਆਲ ਕਰੋ, ਅਸੀਂ ਵੀ ਗੁਆਂਢੀਆਂ ਕਹਿੰਦੇ ਤੁਹਾਡੇ ਛੋਟੇ ਭਾਈ ਹਾਂ।
ਕ੍ਰਿਸ਼ਨ ਕ੍ਰਿਸ਼ਨ ਸਿੰਘ ਜੀ, ਗੱਲ ਇਹ ਹੈ ਕਿ ਬਿਲਕੁਲ ਇਹ ਸਮਾਂ ਐਸਾ ਸੀਗਾ ਜਦੋਂ ਪਾਕਿਸਤਾਨ ਨਾਲ ਕਨਫਲਿਕਟ ਚੱਲ ਰਿਹਾ ਸੀਗਾ, ਜਿੱਦਾਂ ਜੈਵੰਸ ਜੀ ਨੇ ਕਿਹਾ, ਤੇ ਉਸ ਦੇ ਵਿੱਚ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਡਟ ਕੇ ਦੇਸ਼ ਦੇ ਨਾਲ, ਸੈਨਾ ਦੇ ਨਾਲ ਖੜੀ ਸੀ। ਹਰ ਉਹ ਇੰਸਟਰਕਸ਼ਨ ਫੋਲੋ ਕੀਤੀ, ਹਰ ਉਹ ਕੰਮ ਕੀਤਾ ਜੋ ਦੇਸ਼ ਦੇ ਲਈ, ਸੈਨਾ ਦੇ ਲਈ ਜ਼ਰੂਰੀ ਸੀ, ਚਾਹੇ ਐਂਟੀ ਡਰੋਨ ਸਿਸਟਮ ਦੇ ਫੈਸਲੇ ਹੋਣ, ਚਾਹੇ ਉਹਨਾਂ ਨੂੰ ਪ੍ਰੋਪਰ ਅਕਮੋਡੇਸ਼ਨ ਹੋਵੇ, ਹਰ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਨੇ ਆਪਣਾ ਫਰਜ਼ ਨਿਭਾਇਆ। ਤੇ ਇਹੋ ਜਿਹੇ ਸਮੇਂ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਹਰਿਆਣਾ ਦੀ ਬੀਜੇਪੀ ਸਰਕਾਰ ਦੇ ਕਹਿਣ ਤੇ ਬੀਬੀਐਮਬੀ ਦੇ ਦਬਾਅ ਪਾ ਕੇ ਡਕੈਤਾਂ ਦੀ ਤਰ੍ਹਾਂ ਪੰਜਾਬ ਦਾ ਪਾਣੀ ਲੁੱਟਣ ਦਾ ਕੰਮ ਕੀਤਾ। ਤੇ ਜਦੋਂ ਹਿਊਮੈਨੀਟੇਰੀਅਨ ਗਰਾਊਂਡ ਦੀ ਗੱਲ ਕਰਦੇ ਹੋ ਤਾਂ ਪਹਿਲਾਂ ਹੀ ਹਰਿਆਣਾ ਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਵੱਧ ਦਿੱਤਾ ਜਾ ਰਿਹਾ ਸੀ, ਜੋ ਪੀਣ ਵਾਲੇ ਪਾਣੀ ਦੀ ਜ਼ਰੂਰਤ ਤੋਂ ਕਿਤੇ ਜ਼ਿਆਦਾ ਸੀ। ਪਹਿਲੀ ਚੀਜ਼ ਮੈਂ ਕਲੀਅਰ ਕਰਦਾ। ਫਿਰ ਦੂਜੀ ਗੱਲ, ਜਦੋਂ ਰਾਜਸਥਾਨ ਦੀ ਤੁਸੀਂ ਗੱਲ ਕਰਦੇ ਹੋ ਤਾਂ ਰਾਜਸਥਾਨ ਦੇ ਸੀਐਮ ਸਾਹਿਬ ਨੇ ਕਿਹਾ ਕਿ ਸਾਡੇ ਇੱਥੇ ਸੈਨਾ ਲਈ ਬਹੁਤ ਜ਼ਰੂਰੀ ਹੈ ਪਾਣੀ, ਤੇ ਮਾਨ ਸਾਹਿਬ ਨੇ ਤਦੇ ਕਿਹਾ ਕਿ ਹਾਂ ਅਸੀਂ ਬਿਲਕੁਲ ਦੇ ਰਹੇ ਹਾਂ। ਇਸ ਕਰਕੇ ਪੰਜਾਬ ਨੇ, ਪੰਜਾਬ ਦੀ ਸਰਕਾਰ ਨੇ, ਮਾਨ ਸਾਹਿਬ ਨੇ ਆਪਣੇ ਦੇਸ਼ ਭਗਤੀ ਦਾ ਹਰ ਫਰਜ਼ ਪੂਰਾ ਕੀਤਾ, ਪਰੰਤੂ ਹਰਿਆਣਾ ਨੇ ਜੋ ਪਹਿਲਾਂ ਹੀ ਆਪਣਾ ਕੋਟਾ ਮਾਰਚ ਤੱਕ ਪੂਰਾ ਕਰ ਚੁੱਕਿਆ ਸੀ, ਉਨੱਤੀ ਸੌ ਸਤਾਸੀ ਐਮ ਏ ਐਫ ਪਾਣੀ ਹਰਿਆਣਾ ਦਾ ਕੋਟਾ ਸੀਗਾ, ਜਿਹੜਾ ਇਹ ਤਿੰਨ ਹਜ਼ਾਰ ਇਕਾਨਵੇਂ ਐਮ ਏ ਐਫ ਪਾਣੀ ਪਹਿਲਾਂ ਹੀ ਮਾਰਚ ਤੱਕ ਯੂਜ਼ ਕਰਕੇ ਇਹਨਾਂ ਨੂੰ ਛੇ ਮਹੀਨੇ ਤੋਂ ਅਗਾਹ ਕੀਤਾ ਜਾ ਰਿਹਾ ਸੀ ਕਿ ਤੁਹਾਡੀ ਜਿਹੜੀ ਨਲਾਇਕੀ ਹੈ, ਤੁਹਾਡਾ ਜਿਹੜਾ ਨਿਕੰਮਾਪਣ ਹੈ, ਤੁਹਾਡਾ ਜਿਹੜਾ ਮਿਸਮੈਨੇਜਮੈਂਟ ਹੈ ਪਾਣੀ ਦੀ, ਇਹ ਤੁਹਾਨੂੰ ਲਾਸਟ 'ਚ ਪ੍ਰੋਬਲਮ ਖੜੀ ਕਰੇਗੀ। ਹੁਣ ਮੇਰੀ ਇੱਕ ਗੱਲ ਦਾ ਜਵਾਬ ਦਿਓ, ਪੀਣ ਦਾ ਪਾਣੀ ਤਾਂ ਅਸੀਂ ਇਹਨਾਂ ਨੂੰ ਚਾਰ ਹਜ਼ਾਰ ਕਿਊਸਿਕ ਹੋਰ ਜ਼ਰੂਰਤਾਂ ਲਈ ਵੀ ਦੇ ਰਹੇ ਸੀ, ਇਹਨਾਂ ਨੇ ਕਿਹੜੇ ਆ ਛੇ ਦਿਨਾਂ ਦੇ ਵਿੱਚ ਝੋਨੇ ਉਗਾਣੇ ਸੀਗੇ ਜਿਹੜਾ ਇਹਨਾਂ ਨੇ ਫਿਰ ਹਾਈ ਕੋਰਟ ਚਲੇ ਗਏ। ਉਸ ਦੇ ਉਹਦੀ ਅਸੀਂ ਜਿਹੜਾ ਹੈ ਪੁਨਰ ਵਿਚਾਰ ਯਾਚਿਕਾ ਪਾਈ ਹੈ ਔਰ ਹਾਈ ਕੋਰਟ ਨੇ ਇਹੀ ਤਾਂ ਪੁੱਛਿਆ ਫਿਰ ਅੱਜ, ਇਸੇ ਲਈ ਵੀਹ ਮਈ ਦਾ ਨੋਟਿਸ ਹੋਇਆ, ਇੱਕੀ ਮਈ ਨੂੰ ਤਾਂ ਦੁਬਾਰਾ ਜਿਹੜਾ ਹੈ ਜੀ ਕੋਟਾ ਨਿਰਧਾਰਿਤ ਹੋਣਾ ਹੈ। ਔਰ ਇਹ ਗੱਲ ਬਿਲਕੁਲ ਜਾਇਜ਼ ਹੈ ਕਿ ਪੰਜਾਬ ਜੋ ਜੋ ਕਦੇ ਕਹਿੰਦੇ ਨਾ ਜੀ ਕਿ ਦਿਲ ਦੁਖਦੇ ਹਵਾਵਾਂ ਦੇ, ਪੰਜਾਬ ਬਾਰੇ ਆ ਇਹ ਬੁੰਦ ਬੁੰਦ ਤਰਸ ਰਹੇ ਅਸੀਂ ਪੁੱਤ ਦਰਿਆਵਾਂ ਦੇ, ਤੇ ਇਹ ਪਾਣੀਆਂ ਤੇ ਡਕੈਤੇ ਪਾਉਣ ਲੱਗ ਜਾਂਦੇ ਆ, ਚਾਹੇ ਹਰਿਆਣਾ ਹੈ ਚਾਹੇ ਰਾਜਸਥਾਨ ਹੈ। ਔਰ ਇਹਨਾਂ ਦੀਆਂ ਜਿਹੜੀਆਂ ਪਿਛਲੀਆਂ ਕੀਤੀਆਂ ਹੋਈਆਂ, ਜਿੱਦਾਂ ਪੁਰਖਾਲਵੀ ਸਾਹਿਬ ਦੀ ਸਰਕਾਰ ਸੀਗੀ ਜਾਂ ਕਾਂਗਰਸ ਦੀ ਸਰਕਾਰ ਸੀ, ਅੱਜ ਪੰਜਾਬ ਨੂੰ ਭੁਗਤਣਾ ਪੈ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਕੁਝ ਕਹਿਣਾ ਚਾਹੁੰਦੇ ਨੇ ਜੈਬੰਸ ਜੀ, ਕੁਝ ਕਹਿਣਾ ਚਾਹੁੰਦੇ ਨੇ ਸਰ? ਤੀਹ ਸੈਕਿੰਡ, ਇਸ ਤੋਂ ਜ਼ਿਆਦਾ ਨਹੀਂ। ਫਿਰ ਖੜਿਆਲ ਸਾਹਿਬ ਤੇ ਪਾਲ ਸਾਹਿਬ ਵੀ ਬੈਠੇ ਨੇ ਮੇਰੇ ਕੋਲ। ਪਲੀਜ਼ ਜੈਬੰਸ ਜੀ।
ਹਾਂ, ਨਹੀਂ, ਮੈਂ ਸਿਰਫ ਐਡਾ ਕਹਿ ਰਿਹਾ ਕਿ ਇਹ ਗੱਲ ਤੇ ਮੈਂ ਮੰਨਦਾ ਵਾਂ ਕਿ ਹਰਿਆਣਾ ਨੂੰ ਆਪਣੀ ਜਿਹੜੀ ਵਾਟਰ ਮੈਨੇਜਮੈਂਟ ਉਹ ਬੈਟਰ ਕਰਨੀ ਚਾਹੀਦੀ ਹੈ, ਪਰ ਘੱਟ ਤੋਂ ਘੱਟ ਚਲੋ ਇਹ ਉਹਨਾਂ ਨੂੰ ਦੇ ਕੇ ਤੇ ਉਹਦੇ ਬਾਅਦ ਅਸੀਂ ਇਹ ਗੱਲ ਨੂੰ ਉਛਾਲ ਦਿੰਦੇ ਤੇ ਅਸੀਂ ਵੀ ਇਹਨਾਂ ਦੇ ਨਾਲ ਮਿਲਦੇ ਤੇ ਕਹਿੰਦੇ ਵੀ ਹਾਂ ਠੀਕ ਹੈ, ਅਸੀਂ ਵੀ ਹਰਿਆਣਾ ਗਵਰਨਮੈਂਟ ਨੂੰ ਕਹਿ ਰਹੇ ਹਾਂ ਕਿ ਚਲੋ ਇਸ ਸਾਲ ਅਸੀਂ ਦੇ ਦਿੰਦੇ ਹਾਂ, ਅਗਲੇ ਸਾਲ ਤੋਂ ਅਸੀਂ ਨਹੀਂ ਦੇਣਾ, ਅਗਲੇ ਸਾਲ ਅਗਰ ਤੁਸੀਂ ਇੱਦਾਂ ਆਪਣੀ ਮੈਨੇਜਮੈਂਟ ਠੀਕ ਨਹੀਂ ਕੀਤੀ ਤੇ we will stand by the government.
ਠੀਕ ਹੈ, ਠੀਕ ਹੈ, ਠੀਕ ਹੈ,
ਮੈਨੂੰ ਜੋ ਲੱਗਦਾ ਹੈ, ਇਹ ਆਊਟ ਐਂਡ ਆਊਟ ਪੋਲਿਟਿਕਸ ਖੇਡਣ ਵਾਲੀ ਗੱਲ ਆ ਗਈ ਸੀਗੀ। ਇਹ ਕੋਈ ਐਡਾ ਐਸਾ ਇਸ਼ੂ ਨਹੀਂ ਸੀਗਾ ਜਿਹਨੂੰ ਉੱਥੋਂ ਤੱਕ ਉਛਾਲ ਕੇ ਤੇ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਦਾਂ ਕਿ ਉਹ ਪਾਣੀ ਐਕਸਟਰਾ ਲੈ ਰਹੇ ਨੇ, which is not the case. ਆਪਾਂ ਨਾ ਗਲਤ ਗੱਲ ਨਾ ਕਰੀਏ, let us let us be legally and and justifiably correct.
ਠੀਕ ਹੈ, ਠੀਕ ਹੈ, ਠੀਕ ਹੈ। ਪਾਲ ਸਾਹਿਬ, ਪਾਲ ਸਾਹਿਬ, ਗਲਤ ਗੱਲ ਕੌਣ ਕਰ ਰਿਹਾ ਹੈ, ਇਹ ਸਮਝਾ ਦਿਓ ਕਾਨੂੰਨੀ ਭਾਸ਼ਾ 'ਚ।
ਇੱਥੇ ਮੈਂ ਇੰਨੀ ਹੋਈ ਹੈਗੀ ਹੈ, ਮੈਂ ਪਹਿਲੇ ਵੀ ਇੱਕ ਜਿਹੜੀ ਹੈ ਤੁਹਾਡੇ ਨਾਲ ਜਿਹੜਾ ਸ਼ੇਅਰ ਕਰ ਚੁੱਕਿਆ ਤੇ ਅੱਜ ਵੀ ਮੈਂ ਇੱਕ ਲਾਈਵ ਲਾਅ ਤੇ ਦੇਖ ਰਿਹਾ ਸੀਗਾ ਰਿਪੋਰਟਿੰਗ, ਉਹਦੇ ਮੁਤਾਬਕ ਜਿਹੜਾ ਪੰਜਾਬ ਦਾ ਸਟੈਂਡ ਬੜਾ ਕਲੀਅਰ ਹੈ ਕਿ ਜੋ ਆਰਟੀਕਲ ਦੋ ਸੌ ਬਾਹਠ ਹੈਗਾ, ਜੋ ਉਹ ਉਹ ਜਿਹੜਾ ਕਹਿੰਦਾ ਹੈ ਕਿ ਜੋ ਵੀ ਪ੍ਰੋਸੀਡਿੰਗ ਹੋਏਗੀ ਉਹ ਹੋਏਗੀ according to the act of the parliament. ਹੁਣ ਪਾਰਲੀਮੈਂਟ ਦਾ ਐਕਟ ਜਿਹੜਾ ਉਹੀ ਉੱਨੀ ਸੌ ਛਪੰਜਾ ਦਾ ਐਕਟ ਹੈਗਾ, ਉਹਦੇ ਵਿੱਚ ਜਿਹੜਾ ਬਹੁਤ ਸਪਸ਼ਟ ਜਿਹੜਾ ਲਿਖਿਆ ਗਿਆ ਹੈ ਕਿ ਜਦੋਂ ਕੋਈ ਵੀ ਵਾਟਰ ਡਿਸਪਿਊਟ ਹੋਏਗਾ between the any of the two states, ਇਹ ਜਿਹੜਾ ਹੈਗਾ, ਨਹੀਂ ਨਹੀਂ, inter dispute water inter ਹਾਂ ਇੰਟਰ ਡਿਸਪਿਊਟ ਐਕਟ ਹੈਗਾ, ਉਹ ਵਾਟਰ ਡਿਸਪਿਊਟ ਦਾ ਸਪੈਸੀਫਿਕਲੀ ਵਾਟਰ ਡਿਸਪਿਊਟਸ ਵਾਸਤੇ ਹੀ ਉਹ ਇਨੈਕਟ ਕੀਤਾ ਗਿਆ ਤੇ ਉਹ ਪਾਰਲੀਮੈਂਟ ਦਾ ਐਕਟ ਹੈ ਜੀ।
Reorganisation act, inter dispute ਪਚਵੰਜਾ ਵਾਲਾ, ਹੂੰ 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 ਪਲੀਜ਼ ਕਰੋ। ਹਾਂ
ਜੇ ਪਾਰਲੀਮੈਂਟ ਦੇ ਐਕਟ ਦੇ ਵਿੱਚ ਉਹਦੇ 'ਚ ਸਾਫ਼ ਲਿਖਿਆ ਕਿ ਤਿੰਨ ਦੇ ਵਿੱਚ ਜਿਹੜੀ ਹੈ ਕੰਪਲੇਂਟ ਦੇਵੇਗੀ। ਹੁਣ ਕੰਪਲੇਂਟ ਕਿਹੜੀ ਪਾਰਟੀ ਦੇਵੇਗੀ? ਜਿਹੜੀ ਅਗਰੀਵਡ ਹੈ, ਜਿਹਨੂੰ ਪਾਣੀ ਨਹੀਂ ਮਿਲ ਰਿਹਾ। ਹੁਣ ਜਦੋਂ ਇਹ ਜਦੋਂ ਇੱਕ ਬੰਦਾ ਪਾਣੀ ਮੰਗਦਾ ਹੈ, ਦੂਜਾ ਬੰਦਾ ਉਹਨੂੰ ਡਿਨਾਈ ਕਰਦਾ ਹੈ, ਉਹਨਾਂ ਦਾ ਆਪਣਾ ਹੱਕ ਹੈ ਤੇ ਇਹ ਜਿਹੜਾ ਕਨਸਟੀਟਿਊਟ ਕਰਦਾ ਵਾਟਰ ਡਿਸਪਿਊਟ, ਤੇ ਇਹਦੇ ਵਿੱਚ ਜਿਹੜਾ ਦਫਾ ਚਾਰ ਥੱਲੇ ਕਨਸਟੀਟਿਊਟ ਹੋਣਾ ਵਾਟਰ ਟ੍ਰਿਬਿਊਨਲ, ਜੋ ਕਿ ਕੇਂਦਰ ਨੇ ਵਾਟਰ ਟ੍ਰਿਬਿਊਨਲ ਕਰਨਾ, ਜੋ ਵਾਟਰ ਟ੍ਰਿਬਿਊਨਲ ਡਿਸਾਈਡ ਕਰੇਗਾ, ਉਸ ਤੋਂ ਬਾਅਦ ਜਿਹੜੀ ਆ ਉਹ ਜਿਹੜਾ ਅਗਰੀਵਡ ਪਾਰਟੀ ਆ ਉਹ ਆਪਣੀ ਰੈਮੇਡੀ ਜਿਹੜੀ ਲੈ ਸਕਦੀ ਹੈ ਜੇ ਉਹਦੇ ਕੋਈ ਅਗੇਂਸਟ ਹੈਗਾ।
ਜੀ, ਠੀਕ ਹੈ, ਹੂੰ
ਇਹਦੇ 'ਚ ਤੇ ਕੋਈ ਦੋ ਰਾਏ ਨਹੀਂ ਹੈਗੀ, ਇਹ ਸਿਰਫ ਈਗੋ ਦੀ ਪ੍ਰੋਬਲਮ ਜਿਹੜੀ ਹੈਗੀ ਆ ਕ੍ਰੀਏਟ ਹੋ ਚੁੱਕੀ ਹੈ। ਮੈਨੂੰ ਲੱਗਦਾ ਕਿ ਜਿਹੜੇ ਦੋ ਇਕੱਠੇ ਭਰਾ ਸੂਬੇ ਹੈਗੇ ਨੇ, ਇਹਨਾਂ ਨੂੰ ਲੜਨਾ ਨਹੀਂ ਚਾਹੀਦਾ, ਇਹਨੂੰ ਆਪਣਾ ਡਿਸਪਿਊਟ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜਾ ਇਹਨੂੰ ਖਤਮ ਕਰਨਾ ਚਾਹੀਦਾ।
ਠੀਕ ਹੈ, ਠੀਕ। ਖੜਿਆਲ ਜੀ, ਕੀ ਪੰਜਾਬ ਦੇ ਸਟੈਂਡ ਦੇ ਮਾਇਨੇ ਕਾਂਗਰਸ ਕੱਢ ਰਹੀ ਹੈ? ਕਿਉਂਕਿ ਪਾਣੀਆਂ ਦੇ ਮੁੱਦੇ ਤੇ ਰਾਜਨੀਤੀ ਬਹੁਤ ਵੱਡੇ ਪੱਧਰ ਤੇ ਹੋਈ ਹੈ, ਹੁਣ ਦੀ ਨਹੀਂ, ਸੱਤ ਦਹਾਕਿਆਂ ਤੋਂ।
ਮੈਂ ਬੇਨਤੀ ਕਰੂੰਗਾ, ਟਾਈਮ ਬਰਾਬਰ ਦਾ ਦੇ ਦਿਓ ਪਲੀਜ਼, ਅਨਇੰਟਰਪਟਡ।
ਜੀ
ਨੰਬਰ ਇੱਕ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤੁਸੀਂ ਦੇਖੋ ਪੰਜਾਬ ਨੂੰ ਕਿਵੇਂ ਬੈਕ ਟੂ ਬੈਕ ਸੈਟਬੈਕ ਲੱਗ ਰਹੇ ਹੈ।
ਕਰੋ ਪਲੀਜ਼ ਕੰਪਲੀਟ। ਹਾਂ,
B B M B issue, CIDCO issue, central service rule issue, Punjab University senate ਦਾ ਇਸ਼ੂ, ਵੱਖਰੀ ਵਿਧਾਨ ਸਭਾ ਦਾ ਇਸ਼ੂ, ਚੰਡੀਗੜ੍ਹ ਦੇ ਵਿੱਚ ਸਾਡੇ ਫੰਡ ਰੋਕੇ ਜਾਣ ਦਾ ਇਸ਼ੂ, ਸਾਡੀ ਝਾਕੀ ਨਾ ਨਿਕਲਣ ਦਾ ਇਸ਼ੂ, ਸਾਡਾ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਬੀਜੇਪੀ ਸਰਕਾਰ ਕਰ ਰਹੀ ਹੈ ਇਸ਼ੂ, ਉਹਦਾ ਕਾਰਨ ਹੈ ਇੱਕ ਸਾਨੂੰ ਕਮਜ਼ੋਰ ਚੌਕੀਦਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਇੱਕ ਮਿਲਿਆ, ਜੋ ਪੰਜਾਬ ਦੇ ਹੱਕਾਂ ਨੂੰ ਨਾ ਤਾਂ ਡਿਫੈਂਡ ਕਰਨਾ ਚਾਹੁੰਦੀ ਹੈ, ਨਾ ਪੰਜਾਬ ਦੇ ਹੱਕਾਂ ਦੀ ਰਾਖੀ ਕਰਨਾ ਚਾਹੁੰਦੀ ਹੈ। ਕਮਜ਼ੋਰ ਚੌਕੀਦਾਰ ਜੋ ਸਿਰਫ ਔਰ ਸਿਰਫ ਕੁੰਭਕਰਨ ਦੀ ਨੀਂਦ ਸੌਂਦਾ ਹੈ। ਮੈਂ ਆਮ ਆਦਮੀ ਪਾਰਟੀ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਜਦੋਂ ਟਾਈਮ ਸੀਗਾ, ਪਹਿਲੀ ਗੱਲ ਤਾਂ ਸੁਪਰੀਮ ਕੋਰਟ ਕਿਉਂ ਨਹੀਂ ਗਏ? ਤੁਸੀਂ ਇਹ ਦੇਖਿਆ ਕ੍ਰਿਸ਼ਨ ਜੀ, ਐਸ ਵਾਈ ਐਲ ਤੇ ਇਹਨਾਂ ਨੇ ਕਮਜ਼ੋਰ ਪੱਖ ਪੇਸ਼ ਕੀਤਾ, ਸਾਨੂੰ ਸੈਟਬੈਕ ਲੱਗਿਆ, ਸਰਵੇ ਹੋ ਗਿਆ ਐਸ ਵਾਈ ਐਲ ਮੁਤਲਕ। ਹੁਣ ਬੀਬੀਐਮਬੀ ਤੇ ਇਹਨਾਂ ਨੇ ਕਮਜ਼ੋਰ ਪੱਖ ਪੇਸ਼ ਕੀਤਾ ਸੀਗਾ ਤੇ ਆਰਡਰ ਹੋ ਗਿਆ ਵੀ ਪੰਜਾਬ ਪਾਣੀ ਰਿਲੀਜ਼ ਕਰੇ। ਫਿਰ ਇਹਨਾਂ ਨੂੰ ਫੇਰ ਪਟੀਸ਼ਨ ਪਾਉਣੀ ਪਈ ਵੀ ਉਹ ਆਰਡਰ ਜਿਹੜਾ ਹੈ ਉਹ ਵਾਪਸ ਲਿਆ ਜਾਵੇ। ਤੇ ਮੈਂ ਆਮ ਆਦਮੀ ਪਾਰਟੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਵੀ ਤੁਸੀਂ ਟਾਈਮ ਰਹਿੰਦੇ ਕੰਮ ਕਿਉਂ ਨਹੀਂ ਕਰਦੇ, ਇਨੀਸ਼ੀਏਟਿਵ ਕਿਉਂ ਨਹੀਂ ਲੈਂਦੇ? ਹੁਣ ਗੱਲ ਕੀ ਕਰ ਸਕਦੇ ਕ੍ਰਿਸ਼ਨ ਜੀ, ਇਹ ਤੁਸੀਂ ਇਹ ਦੇਖੋ ਕਿ ਹਰਿਆਣਾ ਨੇ ਹਰਿਆਣੇ ਦੀ ਗੱਲ ਕਰਨੀ, ਤੁਸੀਂ ਦੇਖਿਆ ਨਾ, ਦਿੱਲੀ ਦਿੱਲੀ ਦੀ ਗੱਲ ਕਰਦਾ, ਰਾਜਸਥਾਨ ਦੇ ਲੋਕ ਰਾਜਸਥਾਨ ਦੀ ਗੱਲ ਕਰਦੇ ਆ, ਪਰ ਸਾਡੀ ਤਰਾਸਦੀ ਇਹ ਹੈ ਕਿ ਸਾਡੇ ਲੋਕ ਸਾਡੇ ਹੱਕਾਂ ਦੀ ਗੱਲ ਨਹੀਂ ਕਰਦੇ। ਫੋਰ ਐਗਜ਼ਾਮਪਲ ਪਾਠਕ ਸਾਹਿਬ, ਪਾਠਕ ਸਾਹਿਬ ਰਾਜ ਸਭਾ ਐਮਪੀ ਪੰਜਾਬ ਦੇ, ਲੇਕਿਨ ਉਹਨਾਂ ਨੇ ਐਸਵਾਈਐਲ ਨੂੰ ਲੈ ਕੇ ਕੀ ਕਿਹਾ? ਦੋਵੇਂ ਸੂਬਿਆਂ ਦਾ ਹੱਕ ਹੈ। ਕੇਜਰੀਵਾਲ ਸਾਹਿਬ ਸੁਪਰੀਮੋ, ਉਹਨਾਂ ਨੇ ਵੀ ਕਹਿਤਾ ਸੀਗਾ ਦੋਵੇਂ ਸੂਬਿਆਂ ਦਾ ਹੱਕ ਹੈ। ਫਿਰ ਇਹਨਾਂ ਨੇ ਐਸਵਾਈਐਲ ਤੇ ਪ੍ਰੈਸ ਵਾਰਤਾ ਕਰਨ ਦੀ ਇਜਾਜ਼ਤ ਦਿੱਤੀ ਹਰਿਆਣਾ ਦੇ ਆਮ ਆਦਮੀ ਪਾਰਟੀ ਯੂਨਿਟ ਨੂੰ ਪੰਜਾਬ ਮੰਤਰੀ ਦੀ ਕੋਠੀ ਦੇ ਵਿੱਚ। ਫਿਰ ਸਰਵੇ ਵੀ ਆਰਡਰ ਹੋ ਗਿਆ ਸੀਗਾ ਆਨਰੇਬਲ ਸੁਪਰੀਮ ਕੋਰਟ ਚ ਐਸਵਾਈਐਲ ਦੇ ਮੁੱਦੇ ਤੇ। ਸੋ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਆਮ ਆਦਮੀ ਪਾਰਟੀ ਉਹ ਨੀਂਦ ਚੋਂ ਜਾਗੇ ਤੇ ਸੰਜੀਦਗੀ ਦੇ ਨਾਲ ਪੰਜਾਬ ਨੂੰ ਅੱਗੇ ਲੈ ਕੇ ਜਾਵੇ।
ਠੀਕ ਹੈ,
ਗੱਲ ਕੀ ਹੈ ਕ੍ਰਿਸ਼ਨ ਜੀ, ਮੈਨੂੰ ਵੀਹ ਸੈਕਿੰਡ ਦਿਓ, ਜ਼ਰੂਰੀ ਹੈ।
ਠੀਕ
ਇੱਕ ਤਾਂ ਜਿਹੜੀ ਮਈ ਦੋ ਦੀ ਮੀਟਿੰਗ ਹੈ, ਉਹਦੇ ਮਿੰਟਸ ਆਫ ਮੀਟਿੰਗ ਰਿਲੀਜ਼ ਨਹੀਂ ਹੋਏ। ਦੂਜੀ ਗੱਲ, ਇੱਥੇ ਹੋਮ ਮਿਨਿਸਟਰ ਜਿਹੜਾ ਹੋਮ ਸੈਕਟਰੀ ਹੈ ਉਹਦਾ ਪ੍ਰੋਗੇਟਿਵ ਨਹੀਂ ਹੈ ਫੈਸਲੇ ਲੈਣ ਦਾ, ਜਿਹੜਾ ਪਾਵਰ ਸੈਕਟਰੀ ਹੈ ਬੀਬੀਐਮਬੀ ਦਾ ਉਹਦਾ ਪਹਿਲੀ ਗੱਲ ਤਾਂ ਇਹ ਪ੍ਰੋਗੇਟਿਵ। ਫਿਰ ਦੂਜੀ ਗੱਲ ਜਿਹੜੀ ਜ਼ਰੂਰੀ ਹੈ ਕ੍ਰਿਸ਼ਨ ਜੀ, ਜਦੋਂ ਪੰਜਾਬ ਦਾ ਡਾਇਰੈਕਟਰ ਸੀਗਾ ਰਾਤੋਂ ਰਾਤ ਉਹਨੂੰ ਬਦਲਤਾ, ਹਰਿਆਣਾ ਦੇ ਡਾਇਰੈਕਟਰ ਨਾਲ ਰਿਪਲੇਸ ਕਰਤਾ, ਤੇ ਸਾਡੇ ਡਾਇਰੈਕਟਰ ਨੇ ਆਕਾਸ਼ਦੀਪ ਸਿੰਘ ਨੇ, if ਆਮ not wrong, ਉਹਨੇ ਕਲੀਅਰ ਕੀਤਾ ਵੀ ਮੈਂ ਕੋਈ ਟਰਾਂਸਫਰ ਦੀ ਗੱਲ ਨਹੀਂ ਕੀਤੀ, ਮੈਂ ਸੀਟ ਵੈਕੇਟ ਕਰਨ ਦੀ ਗੱਲ ਨਹੀਂ ਕੀਤੀ।
ਜੀ,
ਉਹਦੇ ਬਾਵਜੂਦ ਸੀਟ ਉਹਨਾਂ ਦੀ ਜਿਹੜੀ ਹੈ ਵੈਕੇਟ ਕਰਾ ਦਿੱਤੀ ਗਈ ਤੇ ਹਰਿਆਣੇ ਦਾ ਡਾਇਰੈਕਟਰ ਉੱਥੇ ਕਾਬਜ ਕਰਤਾ।
ਠੀਕ ਹੈ, ਠੀਕ ਹੈ ਸਰ, ਟਾਈਮ ਘੱਟ ਸਰ, ਤਿੰਨ ਬੁਲਾਰੇ ਹੋਰ ਨੇ।
ਇੱਕ ਸੈਕਿੰਡ, ਇੱਕ ਸੈਕਿੰਡ। ਸੋ ਇਹ ਗੱਲ ਦਾ ਜਵਾਬ ਦੇਵੇ ਆਮ ਆਦਮੀ ਪਾਰਟੀ ਵੀ ਤੁਸੀਂ ਇਹਨੂੰ ਮੁੱਦਾ ਕਿਉਂ ਨਹੀਂ ਬਣਾਇਆ? ਤੇ ਰਵਨੀਤ ਬਿੱਟੂ ਸਾਹਿਬ, ਰਵਨੀਤ ਬਿੱਟੂ ਸਾਹਿਬ ਨੇ ਗੱਲ ਕਹੀ, ਕਹਿੰਦੇ ਪੰਜਾਬ ਦੀ ਇੱਕ ਬੂੰਦ ਵੀ ਅਸੀਂ ਦੇ ਨਹੀਂ ਸਕਦੇ।
ਠੀਕ ਹੈ,
ਹੁਣ ਰਵਨੀਤ ਬਿੱਟੂ ਸਾਹਿਬ ਰਾਜ ਸਭਾ ਐਮਪੀ ਨੇ ਰਾਜਸਥਾਨ ਤੋਂ।
ਹਾਂ ਠੀਕ ਠੀਕ।
ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਕ੍ਰਿਸ਼ਨ ਜੀ, ਰਾਜਸਥਾਨ ਦੇ, ਇੱਕ ਸੈਕਿੰਡ, ਇੱਕ ਸੈਕਿੰਡ ਜੀ, ਰਾਜਸਥਾਨ ਐਮਪੀ ਨੇ ਇੱਕ ਇੱਕ ਲਾਈਨ ਹੈ ਕ੍ਰਿਸ਼ਨ ਜੀ, ਬੜਾ ਜ਼ਰੂਰੀ ਹੈ।
ਸੰਦੀਪ ਸੰਦੀਪ ਆਜ਼ਾਦ ਸਾਹਿਬ ਬੀਜੇਪੀ ਹਰਿਆਣਾ ਤੋਂ। ਸਰ ਸਰ ਟਾਈਮ ਨਹੀਂ, ਦੇਖੋ ਦੋ ਟੌਪਿਕ ਸੀ, ਮੈਂ ਸਾਰਿਆਂ ਨੂੰ ਵੰਡ ਵੰਡ ਕੇ ਸਮਾਂ ਦਿੱਤਾ ਹੈ।
ਇੱਕ ਸੈਕਿੰਡ ਕ੍ਰਿਸ਼ਨ ਜੀ, ਕੰਕਲੂਡ ਹੋਣਾ ਦਿਓ, ਕੰਕਲੂਡ ਹੋਣਾ ਦਿਓ।
ਸਰ ਕਨਕਲੂਡ ਕਰੋ। ਹਾਂ
ਜਿਹੜੀ ਗੱਲ ਹੈਗੀ ਹੈ ਕਿ ਰਾਜਸਥਾਨ ਦੇ ਐਮਪੀ, ਲੇਕਿਨ ਰਾਜਸਥਾਨ ਦੇ ਅਫੀਸ਼ੀਅਲਸ ਨੇ ਬੀਬੀਐਮਬੀ ਦੇ ਵਿੱਚ ਹਰਿਆਣੇ ਦੇ ਹੱਕ 'ਚ ਵੋਟ ਪਾਈ। ਸੋ ਮੈਂ ਬੀਜੇਪੀ ਨੂੰ ਇਹ ਬੇਨਤੀ ਕਰੂੰਗਾ ਵੀ ਬਿੱਟੂ ਸਾਹਿਬ, ਬਿੱਟੂ ਸਾਹਿਬ ਕੁਛ ਕਹਿ ਰਹੇ ਹੈ, ਰਾਜਸਥਾਨ ਦੇ ਐਮਪੀ ਹੈ, ਅਫੀਸ਼ੀਅਲ ਕੁਛ।
ਮੈਂ ਜਵਾਬ ਦਵਾ ਦੂੰਗਾ ਜੀ, ਕਿਉਂ ਘਬਰਾਉਂਦੇ ਹੋ? ਮੈਂ ਹੁਣੇ ਜਵਾਬ ਦਵਾ ਦੇਣਾ। संदीप आजाद जी, बीजेपी हरियाणा कैसे देख रही है सर? पंजाब में बहुत सियासत हो रही है। संदीप आजाद जी, आजाद साहब, मेरी आवाज आ रही है? सुन पा रहे हो आप?
जी, मेरी मेरी आवाज आ रही है आपको?
बिल्कुल आजाद जी, सुन पा रहा हूं, प्लीज अपनी बात रखें।
मेरी
हाँ
जी, मैं कह रहा हूँ जब से ये मुद्दा पंजाब को पानी पानी हरियाणा को नहीं मिलने का मुद्दा आया है और तब से एक चीज तो साफ दिख रही है बिल्कुल, इस पूरे मुद्दे के ऊपर जिस प्रकार से पंजाब की भगवंत मान की सरकार राजनीति कर रही है, वो अब उनका जो पूरा राजनीति करने का तरीका है वो सब लोगों ने देख लिया है। मैंने इस मुद्दे पे काफी समय से, लंबे समय से डिस्कशन हो रहा है, बहुत सारी डिबेट्स हो रही है और पूरी तरह से अब ये पता चल गया है कि पंजाब की जो सरकार है वो इस पूरे विषय पे सिर्फ राजनीति कर रही है। आंकड़े जितने भी है इस पानी के विषय को लेकर के वो सारे के सारे इनकी सरकार के खिलाफ है। जिस प्रकार से गुमराह करने का प्रयास कर रहे हैं पिछले दस साल में आप देखिए पूरा एनालिसिस इस पूरे मुद्दे का हमारे पास में है कि किस प्रकार से पंजाब की जो सरकार है, वर्तमान सरकार, वो सभी लोगों को गुमराह कर रही है। सबसे पहले तो देखिए जो हाई कोर्ट का निर्णय आया कि पानी दीजिए पचासी सौ क्यूसेक, उसको मानने से इनकार कर दिया सरकार ने। हाई कोर्ट ने कहा कि अभी देश में युद्ध जैसे हालात है, नहीं तो इनके खिलाफ अवमानना का नोटिस भी जारी होना चाहिए था, वो अवमानना का नोटिस इनका जारी नहीं हुआ है। किस प्रकार से संवैधानिक संस्थाओं के आदेशों को भी नहीं मान रही सरकार। अब इसमें सबसे बड़ी बात क्या है, पानी की कहीं कमी नहीं है। बार बार आम आदमी पार्टी के प्रवक्ता या दूसरे जो इनके नेता सरकार के जुड़ रहे हैं डिबेट के अंदर, वो एक बार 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 कह रहे हैं जैसे अभी
आजाद साहब, आपकी आवाज कट रही है, मैं आऊंगा आपके पास, समझ नहीं आ रहा कुछ, मैं आऊंगा आपके पास, ठीक है।
ਜਵਾਬ ਲੈ ਲਓ ਕ੍ਰਿਸ਼ਨ ਸਿੰਘ ਜੀ, ਬਹੁਤ ਜ਼ਰੂਰੀ ਹੈ। ਕ੍ਰਿਸ਼ਨ ਸਿੰਘ ਜੀ, ਜਵਾਬ ਲੈ ਲਓ।
ਪਾਸੀ ਸਾਹਿਬ ਜਵਾਬ ਦੇ ਦਿਓ।
ਬਿਲਕੁਲ, ਮੈਂ ਇੱਕ ਗੱਲ ਦੱਸਣਾ ਚਾਹ ਰਿਹਾ,
ਚੌਂਕੀਦਾਰ ਦੀ ਗੱਲ ਕਰ ਰਹੇ ਸੀ ਖੜਿਆਲ ਸਾਹਿਬ, ਦੱਸ ਦਿਓ ਚੌਂਕੀਦਾਰ। ਮੁੱਖ ਮੰਤਰੀ ਤਿੰਨ ਵਾਰ ਉੱਥੇ ਜਾਏ, ਇਸ ਗੱਲ ਦਾ ਵੀ ਜ਼ਿਕਰ ਕਰਨਾ ਪੈਣਾ ਹੈ।
ਮੈਂ ਇੱਕੋ ਇੱਕ ਇੱਕ ਮੈਂ ਉਹੀ ਤਾਂ ਦੱਸ ਰਿਹਾ। ਬਿਲਕੁਲ ਕਿਸ਼ਨ ਸਿੰਘ ਜੀ, ਪਹਿਲੀ ਗੱਲ ਤਾਂ ਮੈਂ ਸੰਦੀਪ ਆਜ਼ਾਦ ਜੀ ਦੀ ਗੱਲ ਦਾ ਜਵਾਬ ਦਿੰਦਾ। ਕਹਿੰਦੇ ਪਾਣੀ ਕੀ ਕਮੀ ਨਹੀਂ ਹੈ। ਭਾਈ ਸਾਹਿਬ, ਤੁਹਾਡਾ ਜਵਾਬ ਤਾਂ ਤੁਹਾਡੇ ਹੀ ਬੀਜੇਪੀ ਦੇ ਪੰਜਾਬ ਦੇ ਬੁਲਾਰੇ ਜੈਵੰਸ਼ ਜੀ ਦੇ ਗਏ ਕਿ ਪੰਜਾਬ ਕੋਲੇ ਇੱਕ ਬੂੰਦ ਵੀ ਪਾਣੀ ਨਹੀਂ ਹੈ ਦੇਣ ਨੂੰ, ਔਰ ਤੁਸੀਂ ਲੋਕ ਝੂਠੀ ਅੰਕੜੀਆਂ ਗੱਲ ਕਰ ਕਰਕੇ ਰਾਜਨੀਤੀ ਤੁਸੀਂ ਕੀਤੀ ਹੈ। ਔਰ ਦੂਸਰੀ ਗੱਲ, ਹੁਣ ਮੈਂ ਕਾਂਗਰਸ ਦੀ ਜਿਹੜੀ ਮੈਂ ਬੁਲਾਰਿਆਂ ਦੀ ਗੱਲ ਕਰ ਰਿਹਾ, ਇਹ ਭਗਵੰਤ ਮਾਨ ਜੀ ਹੈ ਪਾਣੀਆਂ ਦੇ ਰਾਖੇ, ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਹਾਈ ਕੋਰਟ ਦੇ ਫੈਸਲੇ ਦੇ ਬਾਵਜੂਦ ਤੁਸੀਂ ਆਪ ਮੰਨ ਰਹੇ ਹੋ, ਔਰ ਬੀਜੇਪੀ ਦੀ ਹਰਿਆਣਾ, ਕੇਂਦਰ, ਰਾਜਸਥਾਨ ਦੀ ਸਾਜ਼ਿਸ਼ ਦੇ ਬਾਵਜੂਦ ਇੱਕ ਬੂੰਦ ਪਾਣੀ ਨਹੀਂ ਜਾਣ ਦਿੱਤਾ ਧੱਕੇ ਨਾਲ। ਔਰ ਜਦੋਂ ਕਾਂਗਰਸ ਦੀ ਸਰਕਾਰ ਸੀ, ਇਹ ਉਹ ਕਾਂਗਰਸੀ ਹੈ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਤੇ ਡਕੈਤਾ ਪਵਾਉਣ ਲਈ ਨਾ ਜੀ ਚਾਂਦੀ ਦੀ ਕਹੀ ਲੈ ਕੇ ਗਏ ਸੀ ਇਹ ਕਾਂਗਰਸੀਏ। ਉੱਨੀ ਸੌ ਪਚਵੰਜਾ 'ਚ ਜਦੋਂ ਪਾਣੀਆਂ ਦੀ ਵੰਡ ਹੋਈ ਆ, ਜਦੋਂ ਰਾਜਸਥਾਨ ਨੂੰ ਨੌ ਪੁਆਇੰਟ ਨੌ ਐਮ ਏ ਐਫ ਦਿੱਤਾ, ਜਦੋਂ ਇਹਨਾਂ ਨੇ ਪੰਜਾਬ ਨੂੰ ਘੱਟ ਪਾਣੀ ਦਿੱਤਾ ਰਾਈਪੇਰੀਅਨ ਸਟੇਟ ਹੋਣ ਦੇ ਬਾਵਜੂਦ, ਉਦੋਂ ਵੀ ਕਾਂਗਰਸ ਦੀ ਸਰਕਾਰ ਸੀ। ਜਦੋਂ ਉੱਨੀ ਸੌ ਛਿਹੱਤਰ 'ਚ ਇੰਦਰਾ ਗਾਂਧੀ ਜੀ ਦੀ ਜਿਹੜੇ ਆਰਡਰ ਲੈ ਕੇ ਆਏ ਆ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ, ਉਦੋਂ ਵੀ ਕਾਂਗਰਸ ਦੀ ਸਰਕਾਰ ਸੀ। ਜਦੋਂ ਉੱਨੀ ਸੌ ਇਕਿਆਸੀ 'ਚ ਦਰਬਾਰਾ ਸਿੰਘ ਨੇ ਬਾਂਹ ਮਰੋੜ ਕੇ ਕੇਂਦਰ ਨੇ ਉਹ ਤੋਂ ਪੰਜਾਬ ਦੇ ਖਿਲਾਫ ਫੈਸਲੇ ਕਰਵਾਏ, ਉਦੋਂ ਵੀ ਕਾਂਗਰਸ ਦੀ ਸਰਕਾਰ ਸੀ।
ਠੀਕ ਹੈ,
ਜਿਹੜੀ ਇਹ ਕਾਂਗਰਸ ਵਾਲੇ ਗੱਲਾਂ ਕਰ ਰਹੇ ਆ ਚਾਂਦੀ ਦੀ ਕਹੀਆਂ ਵਾਲੇ, ਹੁਣ ਮੈਂ ਗੱਲ ਕਰ ਦਿੰਦਾ, ਉਹੀ ਡਕੈਤੀਆਂ ਬੀਜੇਪੀ ਨੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰੀ ਆਮ ਆਦਮੀ ਪਾਰਟੀ ਦੀ ਮਜ਼ਬੂਤ ਸਰਕਾਰ ਸੀ, ਇੱਕ ਬੁੰਦ
ਠੀਕ ਹੈ, ਠੀਕ ਹੈ, ਠੀਕ ਹੈ। ਪੁਰਖਾਲਵੀ ਸਾਹਿਬ, ਦੇਖੋ ਦੋ ਬੁਲਾਰੇ ਹੋਰ ਬੈਠੇ ਨੇ ਜੀ, ਮੈਂ ਆਉਂਗਾ। ਪੁਰਖਾਲਵੀ ਜੀ, ਇਹ ਲੜਾਈ ਮੁੱਛ ਦੀ ਲੜਾਈ ਲੜਾਈ ਕਿਉਂ ਬਣ ਚੁੱਕੀ ਹੈ? ਦੇਖੋ ਪੰਜਾਬ ਪਾਣੀ ਦੇ ਮਸਲੇ ਤੇ ਲੜਦਾ ਰਿਹਾ। ਪੁਰਖਾਲਵੀ ਜੀ,
ਸੀ।
ਕ੍ਰਿਸ਼ਨ ਜੀ, ਮੈਂ ਇਹ ਬੜਾ ਸੰਵੇਦਨਸ਼ੀਲ ਮੁੱਦਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿ ਦਿਆਂ ਕਿ ਪੰਜਾਬ ਦੇ ਕੋਲੇ ਕੋਈ ਵੀ ਇੱਕ ਬੂੰਦ ਪਾਣੀ ਦੀ ਪੰਜਾਬ ਤੋਂ ਬਾਹਰ ਭੇਜਣ ਲਈ ਸਾਡੇ ਕੋਲੇ ਉਪਲਬਧ ਨਹੀਂ ਹੈ।
ਠੀਕ ਹੈ,
ਸੈਕੰਡ, ਇਹ ਜਿਹੜਾ ਪੰਜਾਬ ਦੇ ਵਿੱਚ ਪਾਣੀਆਂ ਦਾ ਇਸ਼ੂ ਦਾ ਕੋਈ ਸਵਾਲ ਹੀ ਨਹੀਂ ਹੈ, ਇਸ਼ੂ ਕੋਈ ਨਹੀਂ ਹੈ, ਕਿਉਂਕਿ ਤਤਕਾਲੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਇੱਕ ਸਪੈਸ਼ਲ ਨਵੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਅਸੈਂਬਲੀ ਦਾ ਸਪੈਸ਼ਲ ਇਜਲਾਸ ਬੁਲਾ ਕੇ ਤਰਵੰਜਾ ਸੌ ਛਿਹੱਤਰ ਜਿਹੜੀ ਏਕੜ ਲੈਂਡ ਸੀਗੀ ਉਹ ਕਿਸਾਨਾਂ ਨੂੰ ਜਿਹੜੀ ਵਾਪਸ ਕਰਤੀ ਸੀ।
ਠੀਕ ਜੀ
ਤੋਂ ਇਹਦਾ ਤਾਂ ਭੋਗ ਪੈ ਗਿਆ ਪਾਣੀ ਦਾ, ਸਾਡੀ ਬੂੰਦ ਜਿਹੜੀ ਬਾਹਰ ਜਾਏਗੀ ਨਹੀਂ।
ਜੀ
ਨੰਬਰ ਦੋ, ਜਿਹੜੀ ਇਹ ਆਮ ਆਦਮੀ ਪਾਰਟੀ ਵਾਲੇ ਗੱਲਾਂ ਕਰਦੇ, ਮੈਂ ਤੁਹਾਨੂੰ ਅੱਜ ਸਪਸ਼ਟ ਵੱਖਰੇ ਤੌਰ ਤੇ ਗੱਲ ਕਰੂੰਗਾ, ਪਾਣੀਆਂ ਦਾ ਪੰਜਾਬ ਦੇ ਵਿੱਚ ਕੋਈ ਮੁੱਦਾ ਹੀ ਨਹੀਂ। ਇਹ ਸਾਰੀਆਂ ਪਾਰਟੀਆਂ ਇਸ ਗੱਲ ਦੇ ਲਈ ਬਜਿੱਦ ਹੈ ਕਿ ਪਾਣੀ ਸਾਡੇ ਕੋਲੇ ਵਾਧੂ ਨਹੀਂ ਹੈ, ਪਰ ਇਹਨਾਂ ਨੇ ਆਪਣੀ ਦਿੱਲੀ ਹਰਿਆਣੇ ਦੇ ਵਿੱਚ ਸਿਆਸੀ ਜ਼ਮੀਨ ਖੋਣ ਉਪਰੰਤ ਇਹਨਾਂ ਦਾ ਮੁੱਦਾ ਜਾਣ ਬੁੱਝ ਕੇ ਪੈਦਾ ਕੀਤਾ ਗਿਆ ਹੈ ਪੰਜਾਬ ਦੇ ਵਿੱਚ, ਤਾਂ ਕਿ ਇਹ ਪੰਜਾਬ ਦੇ ਵਿੱਚ ਜਿਹੜੀ ਇਹਨਾਂ ਦੀ ਖੁੱਸ ਰਹੀ ਸਿਆਸੀ ਜ਼ਮੀਨ ਆ ਉਹਨੂੰ ਬਚਾਇਆ ਜਾ ਸਕੇ।
ਜੀ ਠੀਕ ਹੈ, ਠੀਕ।
ਔਰ ਮੈਂ ਤੁਹਾਨੂੰ ਅੰਤ ਦੇ ਵਿੱਚ ਕਹਿ ਦਿਆਂ, ਇਹ ਜਿਹੜੇ ਪਾਸੀ ਸਾਹਿਬ ਨੇ
ਸਰ ਸਰ ਮੈਂ ਆਉਂਗਾ, ਪਲੀਜ਼ ਮੈਂ ਆਉਂਗਾ, ਕੋਆਪਰੇਟ ਕਰੋ। ਦੇਖੋ ਬੁਲਾਰੇ ਆਪਣੇ ਨਾਲ ਛੇ ਨੇ, ਸਮਾਂ ਬੜਾ ਘੱਟ ਹੈ, ਮੈਂ ਆਉਂਗਾ ਤੁਹਾਡੇ ਕੋਲ।
ਹਰਿਆਣੇ
ਜਾਂਦੇ ਜਾਂਦੇ ਰਿਐਕਸ਼ਨਸ ਬੜੇ ਇੰਪੋਰਟੈਂਟ ਰਹਿਣਗੇ। ਪੁਰਖਾਲਵੀ ਜੀ ਕਰੋ ਕੰਪਲੀਟ, ਨਟਸ਼ਲ ਕਰੋ ਪੁਰਖਾਲਵੀ ਜੀ ਪਲੀਜ਼।
जी मौका दीजिए बोलने का ना। कृष्ण जी, कृष्ण जी,
ਉਹਨਾਂ ਨੂੰ ਮਿੱਟੀ ਪਾਉਣ ਵਾਸਤੇ ਬੀਜੇਪੀ ਦੇ ਨਾਲ ਅੰਦਰ ਖਾਤੇ ਨਾਲ
ਪਿਛਲੇ ਤਿੰਨ ਸਾਲ ਕਿੰਨਾ ਪਾਣੀ ਦਿੱਤਾ ਤੁਸੀਂ?
ਠੀਕ ਹੈ,
ਇਹ ਜਾਣ ਬੁੱਝ ਕੇ ਇਹ ਮੁੱਦਾ ਬਣਾ ਕੇ ਆਪਣੀ ਜਿਹੜੀ ਸਿਆਸਤ ਕਰ ਰਿਹਾ ਪੰਜਾਬ ਦੇ ਵਿੱਚ, ਲੋਕਾਂ ਨੂੰ ਮੂਰਖ ਬਣਾ ਕੇ ਆਪ ਪੰਜਾਬ ਦੇ ਪਾਣੀਆਂ ਦੇ ਰਾਖੇ ਬਣਨ ਦਾ ਸਿਹਰਾ ਬੰਨਣਾ ਚਾਹੁੰਦੇ ਆ।
कृष्ण जी,
ਇਸ ਤੋਂ ਸਿਵਾਏ ਕੁਝ ਨਹੀਂ ਹੈ।
ਜਵਾਬ ਲੈ ਲਓ ਕਿਸ਼ਨ ਸਿੰਘ ਜੀ।
ਠੀਕ ਹੈ।
कृष्ण जी।
ਜੈਪਾਲ ਜੀ, ਪਾਸੀ ਸਾਹਿਬ ਇਸ ਤੋਂ ਬਾਅਦ ਆਉਣਾ, ਮੈਂ ਜਾਂਦੇ ਜਾਂਦੇ ਆਉਂਗਾ।
ਕਿਸ਼ਨ ਸਿੰਘ ਜੀ।
ਆਜ਼ਾਦ ਜੀ ਆ ਰਹਾ ਹੂੰ ਆਪਕੇ ਪਾਸ ਪਲੀਜ਼। ਹਾਂ ਜੈਪਾਲ ਜੀ ਕੰਪਲੀਟ ਕਰੋ ਬਹੁਤ ਘੱਟ ਸ਼ਬਦਾਂ 'ਚ।
ਹਾਂਜੀ, ਮੈਂ ਮੈਂ ਕਿਸ਼ਨ ਜੀ ਸਿਰਫ ਐਡਾ ਕਹਿਣਾ ਚਾਹੁੰਦਾ ਕਿ ਹੁਣ ਤੁਸੀਂ ਅੱਜ ਡਿਬੇਟ ਦਾ ਰੁਖ ਦੇਖ ਲਓ। ਗੱਲ ਅਸੀਂ ਕਰਨੀ ਸੀ ਅੱਠ ਹਜ਼ਾਰ ਪੰਜ ਸੌ ਕਿਊਸੈਕਸ ਦੀ। ਜਿਹੜਾ ਸਾਰਾ ਮੁੱਦਾ ਹੈਗਾ ਉਹ ਸਾਡੇ ਪੂਰੇ ਅਵਾਰਡ ਦਾ ਨਹੀਂ ਹੈ, ਪੂਰੇ ਟ੍ਰਿਬਿਊਨਲ ਦਾ ਨਹੀਂ ਹੈ, ਜੋ ਮਈ ਦੇ ਵਿੱਚ ਨਵਾਂ ਅਵਾਰਡ ਆਏਗਾ ਉਹਦਾ ਨਹੀਂ ਹੈ, ਐਸ ਵਾਈ ਐਲ ਦਾ ਨਹੀਂ ਹੈ। ਮੁੱਦਾ ਸੀਗਾ ਸਿਰਫ ਅੱਠ ਹਜ਼ਾਰ ਪੰਜ ਸੌ ਕਿਊਸੈਕਸ ਦਾ। ਹੁਣ ਉਹਨੂੰ ਵਧਾ ਚੜਾ ਕੇ ਤੇ ਡਿਬੇਟ ਦੇ ਵਿੱਚ ਸਾਰਾ ਕੁਝ ਹੀ ਆ ਗਿਆ। ਪਾਸੀ ਜੀ ਨੇ ਪੂਰੀਆਂ ਕਹਾਣੀਆਂ ਸੁਣਾਤੀਆਂ, ਜਿਹਦੇ ਵਿੱਚ ਮੈਂ ਉਹਨਾਂ ਦੇ ਨਾਲ ਬਿਲਕੁਲ ਸਹਿਮਤ ਹਾਂ। ਇਹ ਸਾਰਾ ਪ੍ਰੋਬਲਮ ਹੀ ਕਾਂਗਰਸ ਦਾ ਕੱਢਿਆ ਹੋਇਆ, ਪਰ ਉਹ ਤੇ ਮੁੱਦਾ ਨਹੀਂ ਸੀਗਾ ਨਾ। ਸੋ ਦੇਅਰਫੋਰ ਇਹ ਜਿਹੜਾ ਇਹ ਇਹਨਾਂ ਨੇ ਇਨੀਸ਼ੀਏਟਿਵ ਲਿਆ ਸੀਗਾ ਚਾਰ ਹਜ਼ਾਰ ਕਿਊਸੈਕ ਪਾਣੀ ਦੇਣ ਦੇ ਬਾਅਦ ਜਦੋਂ ਅੱਠ ਹਜ਼ਾਰ ਪੰਜ ਸੌ ਦੀ ਗੱਲ ਆਈ ਤੇ ਜਿਹੜਾ ਇਹਨਾਂ ਨੇ ਇਨੀਸ਼ੀਏਟਿਵ ਲਿਆ, ਇਹ ਇਸੇ ਤਰੀਕੇ ਦੇ ਨਾਲ ਡਿਬੇਟ ਨੂੰ ਵਧਾ ਕੇ ਤੇ ਸਾਡਾ ਜਿਹੜਾ ਸਾਡਾ ਜਿਹੜਾ ਥਾਟ ਪ੍ਰੋਸੈਸ ਹੈ ਉਹਨੂੰ ਦੂਜੇ ਮੁੱਦਿਆਂ ਤੋਂ ਡਾਇਵਰਟ ਕਰਨ ਵਾਸਤੇ ਹੀ ਇਹਨਾਂ ਦਾ ਇਹ ਹੈਗਾ ਸੀਗਾ ਤੇ ਆਪਣੇ ਵਾਸਤੇ ਵਾਹਵਾ ਖੱਟਣ ਵਾਸਤੇ ਸੀਗਾ ਕਿ ਅਸੀਂ ਹੈਗੇ ਆ ਹੁਣ ਪਾਣੀਆਂ ਦੇ ਰਾਖੇ।
ਜੀ ਠੀਕ ਹੈ, ਠੀਕ ਹੈ,
ਹੁਣ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਡਾਊਨ ਕਰਕੇ ਮਾਨ ਸਾਹਿਬ ਨੂੰ ਉੱਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, but nothing of that sort is going to happen. ਜਿੱਦਾਂ ਖਡਿਆਲ ਸਾਹਿਬ ਨੇ ਦੱਸ ਦਿੱਤਾ, there is a series of uh, uh, things which have happened over the last two three years ਜੋ ਕਿ ਪ੍ਰੂਵ ਕਰਦੀਆਂ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਵਾਟਰ ਮੈਨੇਜਮੈਂਟ ਦੀ ਪਾਲਿਸੀ ਹੈ ਉਹਦੇ ਵਿੱਚ ਬਹੁਤ ਸਾਰੇ ਲੂਪ ਹੋਲਸ ਨੇ ਤੇ ਉਹਨਾਂ ਲੂਪ ਹੋਲਸ ਨੂੰ ਬੰਦ ਕਰਨ ਦੇ ਵਾਸਤੇ ਇੰਟੈਲੈਕਟ ਚਾਹੀਦਾ, ਉਹ ਇੰਟੈਲੈਕਟ ਹੈ ਨਹੀਂ।
ਠੀਕ ਠੀਕ ਹੈ ਜੀ ਜੀ ਠੀਕ ਜੀ। ਪਰ ਵਿਧਾਨ ਸਭਾ ਦੇ ਸੈਸ਼ਨ 'ਚ ਬੜੀ ਇਕਜੁੱਟਤਾ ਦੇਖੇਗੀ, ਬਹੁਤ ਘੱਟ ਸ਼ਬਦਾਂ 'ਚ ਖੜਿਆਲ ਜੀ, ਬਹੁਤ ਘੱਟ ਸ਼ਬਦਾਂ।
ਘੱਟ ਸ਼ਬਦਾਂ 'ਚ ਪਲੀਜ਼, ਮੈਂ ਬੇਨਤੀ ਕਰਦਾ, ਸਮਾਂ ਕੰਪਲੀਟ ਹੈ।
ਤੁਹਾਨੂੰ ਮੈਨੂੰ, ਹਾਂਜੀ, ਇੱਕ ਮਿੰਟ ਰੁਕੋ, ਕਾਈਂਡਲੀ ਇੱਕ ਮਿੰਟ, ਇੱਕ ਮਿੰਟ ਤੋਂ ਮੈਂ ਇੱਕ ਸੈਕਿੰਡ ਨਹੀਂ ਵੱਧ ਲੈਣਾ, ਪਰ ਮੈਨੂੰ ਇੱਕ ਮਿੰਟ ਪੂਰਾ ਦੇ ਦਿਓ।
ਹਾਂ
ਨੰਬਰ ਇੱਕ, ਆਮ ਆਦਮੀ ਪਾਰਟੀ ਨੇ ਪਿਛਲੇ ਤਿੰਨ ਸਾਲ ਕ੍ਰਿਸ਼ਨ ਜੀ ਕਿੰਨਾ ਪਾਣੀ ਦਿੱਤਾ ਹਰਿਆਣੇ ਨੂੰ, ਕਿੰਨਾ ਐਕਸਟਰਾ ਦਿੱਤਾ?
ਬਿਲਕੁਲ
ਸਪੈਸੀਫਿਕ ਸਵਾਲ ਹੈ, ਜਦੋਂ ਟਾਈਮ ਹੋਇਆ ਜਵਾਬ ਲੈ ਲਿਓ। ਤੇ ਇਹਨਾਂ ਨੂੰ ਪੁੱਛਿਓ ਵੀ ਉਹ ਤੇ ਵਾਈਟ ਪੇਪਰ ਜਾਰੀ ਕਰਨਗੇ। ਡੈਮ ਸੇਫਟੀ ਐਕਟ ਦਾ ਜੋ ਵਿਰੋਧ ਪ੍ਰਦਰਸ਼ਨ ਐਤਕੀ ਦੇਖਣ ਨੂੰ ਮਿਲਿਆ, ਕੀ ਪਿਛਲੇ ਤਿੰਨ ਸਾਲ ਆਮ ਆਦਮੀ ਪਾਰਟੀ ਨੇ ਉਹ ਕੀਤਾ? ਉਹ ਕਿਉਂ ਨਹੀਂ ਉਦੋਂ ਕੀਤਾ? ਕਿਉਂਕਿ ਉਦੋਂ ਦਿੱਲੀ ਸਰਕਾਰ ਸੀਗੀ, ਹਰਿਆਣੇ 'ਚ ਇਲੈਕਸ਼ਨ ਕੰਟੈਸਟ ਕਰਨਾ ਸੀਗਾ, ਪੋਲੀਟੀਕਲ ਇੰਟਰਸਟ ਸੀਗਾ। ਹੁਣ ਪੱਤਾ ਸਾਫ਼ ਹੋ ਗਿਆ, ਦਿੱਲੀ 'ਚ ਵੀ ਹਾਰ ਗਏ, ਹਰਿਆਣੇ 'ਚ ਵੀ ਹਾਰ ਗਏ, ਪਤਾ ਬੰਨਾ ਕੁਛ ਹੈ ਨਹੀਂ। ਹੁਣ ਆਵਾਜ਼ ਚੱਕਣੀ ਸ਼ੁਰੂ ਕੀਤੀ ਆਮ ਆਦਮੀ ਪਾਰਟੀ ਨੇ। ਦੂਜੀ ਗੱਲ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਨੂੰ ਮੈਂ ਬੇਨਤੀ ਕਰੂੰਗਾ ਵੀ ਇਹ ਸਾਡੀ ਗੱਲ ਕਰ ਰਹੇ, ਅਸੀਂ ਤਾਂ ਅਗਰੀਮੈਂਟਸ ਟਰਮੀਨੇਟ ਕੀਤੇ, ਜਵਾਬਦੇਹੀ ਫਿਕਸ ਕੀਤੀ, ਕੈਪਟਨ ਸਾਹਿਬ ਨੂੰ ਵੀ ਰਿਪਲੇਸ ਕਰਤਾ। ਤੁਸੀਂ ਮਾਨ ਸਾਹਿਬ ਨੂੰ ਕਦੋਂ ਰਿਪਲੇਸ ਕਰੋਗੇ, ਜਿੰਨਾ ਕਰਕੇ ਐਸਵਾਈਐਲ ਤੇ ਸੈਟਬੈਕ ਲੱਗ ਗਏ, ਬੀਬੀਐਮਬੀ ਤੇ ਸੈਟਬੈਕ ਲੱਗ ਗਏ? ਸਾਡਾ ਮੈਜੋਰਿਟੀ ਸਟੇਕ ਹੋਣ ਦੇ ਬਾਵਜੂਦ ਸਾਨੂੰ ਕੋਰਟ ਕੋਰਟ ਜਾਣਾ ਪੈ ਰਿਹਾ, ਸਾਨੂੰ ਸੈਟਬੈਕ ਲੱਗ ਰਿਹਾ।
ਹੋ ਗਿਆ ਸਰ, ਇੱਕ ਠੀਕ ਹੈ, ਠੀਕ।
ਫਿਰ ਤੀਜੀ ਗੱਲ, ਭਾਜਪਾ ਨੂੰ ਇੱਕੋ ਗੱਲ, ਇੱਕੋ ਗੱਲ, ਜਾਖੜ ਸਾਹਿਬ ਜਦੋਂ ਆਲ ਪਾਰਟੀ ਮੀਟਿੰਗ ਚ ਆਏ ਸੀਗੇ, ਉਹਨਾਂ ਨੇ ਗੱਲ ਕਹੀ, ਜਾਖੜ ਸਾਹਿਬ ਨੇ ਕਹਿੰਦੇ ਮੈਂ ਤਾਂ ਰਿਟਾਇਰ ਹੋ ਗਿਆ, ਮੈਂ ਤਾਂ ਘਰੇ ਬੈਠਾ ਸੀ, ਮੈਨੂੰ ਇਹ ਧੱਕੇ ਨਾਲ ਲੈ ਕੇ ਆਏ ਆ।
ਦੇਖੋ, ਜਾਣਾ ਤਾਂ ਪੈਣਾ ਹੀ ਸੀ। ਹਾਂ, ਇੱਕ ਮਿੰਟ ਹੋ ਗਿਆ ਸਰ। ਹਾਂ, ਕਹੀ ਸੀ।
ਮੈਂ ਜਾਖੜ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਵੀ ਜਾਖੜ ਸਾਹਿਬ, ਤੁਸੀਂ ਕਿਉਂ ਨਹੀਂ ਇਨੀਸ਼ੀਏਟਿਵ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਜਾਂ ਕੰਸਰਨਡ ਮੰਤਰੀਆਂ ਨਾਲ ਮੀਟਿੰਗ ਕਰਦੇ?
ਠੀਕ ਹੈ ਆਜ਼ਾਦ ਜੀ, ਬਿਲਕੁਲ ਇਹ ਇਹ ਜ਼ਰੂਰੀ ਸੀ, ਇਹ ਇਨੀਸ਼ੀਏਟਿਵ ਬੜੇ ਜ਼ਰੂਰੀ ਸੀ, ਹੋਣੇ ਚਾਹੀਦੇ ਸੀ।
ਮੀਟਿੰਗ ਕਰਕੇ ਕਿਉਂ ਨਹੀਂ ਪੰਜਾਬ ਲਈ ਤੁਸੀਂ ਮੁੱਦਾ ਅੱਗੇ ਰੱਖਦੇ, ਸਾਡੇ ਇੰਟਰਸਟ ਪ੍ਰੋਟੈਕਟ ਕਰਦੇ?
ਆਜ਼ਾਦ ਜੀ ਕੰਪਲੀਟ करें, आजाद जी, फिर हम ਵਾइंड अप करेंगे प्लीज। Sandeep Azad ji, last reaction please.
Krishna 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 ji देखिए, कृष्ण जी देखिए, एक विषय इसमें सीधा सा है, मैं आम आदमी पार्टी के कार्यकर्ता जो प्रवक्ता बैठे हैं उनको स्पष्ट कर देता हूं। ये बार बार हर डिबेट के अंदर एक बात बोल रहे हैं कि हमारा जो पंजाब का पानी है उसका उस पर डाका डालने का प्रयास किया जा रहा है, उसको लूटने का प्रयास किया जा रहा है। एक बार पंजाब के प्रवक्ता बताए कि भैया पानी किनका है, क्या पंजाब का पानी है क्या? वो वो पानी किसका है, उसका मैनेजमेंट कौन करता है? उसका केंद्र सरकार का एक बोर्ड है बीबीएमबी जो उसका मैनेजमेंट करता है। और हमने कभी भी नहीं कहा कि हमें पंजाब के हिस्से का पानी चाहिए, हमें हरियाणा के हिस्से का पानी चाहिए। पिछले दस साल के आंकड़े आप उठा के देखिए, दो हज़ार सोलह से लेकर के दो हज़ार पच्चीस तक कभी भी जो डैम का लेवल है, मान साहब ने कहा कि पानी कम है, पानी हम दे नहीं सकते कि हमारे पास पानी कम है।
ठीक है, ठीक है आजाद जी, हाँ आपका सवाल आ गया सर, विक्रम जी जवाब दे रहे हैं आपकी बात पे।
पानी कम नहीं है, पानी कम नहीं है, पानी दिया, पानी पिछले
ठीक है,
पिछले दस
ਕਿਸ਼ਨ ਸਿੰਘ ਜੀ, ਹੁਣ
पासी साहब
सालों से दस सालों से पानी
ਕਿਸ਼ਨ ਸਿੰਘ ਜੀ
समाप्ति
दिया जा रहा है।
ਸੁਣੋ,
फिर इस तो बाद
पिछले पिछले दस साल जी जी कृष्ण जी पिछले एक कंप्लीट कर लीजिए, पिछले पिछले जी एक एक एक,
ਕਿਸ਼ਨ ਕਿਸ਼ਨ ਸਿੰਘ ਜੀ, ਹੁਣ ਮੈਨੂੰ ਵੀ ਅਨਇੰਟਰਪਟਡ ਟਾਈਮ ਦੇ ਦੇਣਾ। सुनिए आजाद जी, अब सुनिए। अरे यार, अब सुन
करो
एक मिनट सुन लीजिए आप।
लीजिए, आप ही सारा टाइम ले
कंप्लीट प्लीज।
अरे अरे भैया बात तो कंप्लीट करें, बात कंप्लीट करने दीजिए कृष्ण जी एक मिनट।
लोगे, चारों बुला रहे। आजाद जी, आपकी बात आ गई, अब मुझे जवाब देने दीजिए।
पिछले दस साल में पिछले दस साल में कभी भी ऐसा नहीं हुआ, पिछले दस साल में कभी भी ऐसा नहीं हुआ।
किशन सिंह जी, इनको चुप करवाइए अगर जवाब देने हैं तो।
एक एक मिनट एक मिनट रुक जाइए आप। पिछले दस साल में कभी भी ऐसा नहीं हुआ कि आठ साढ़े आठ हजार क्यूसिक से पानी कभी दिया गया हो,
पहले तो बात यह है कि बीजेपी के दो बुलारे आपने बुलाए हुए हैं किशन सिंह जी, अब इनकी बात सुन लीजिए आजाद जी, अब आराम से सुनिएगा।
दिया गया हो। हम सुन लीजिए आप
बिल्कुल झूठ बोलना
वो बोल रहे
पहले एक बार आप सुन लीजिए।
बंद कीजिए,
आप
हैं कि पिछले वाले की
आप
बार बार एक बात कहते हैं,
सेटिंग थी, मुख्यमंत्री का
झूठ बोलना बंद कीजिए,
आप बार बार एक बात कहते हैं कि
ऑन रिकॉर्ड बयान आया। ठीक
इनका
पंजाब के पानी के डाका
है विक्रम
जरा म्यूट कीजिए
डाला जा रहा है।
जी
किशन सिंह जी।
हम बिल्कुल कोई पंजाब के हक का
कंप्लीट करें,
बिल्कुल
पानी नहीं मांग रहे, हम
ठीक है कंप्लीट करो
ਪਹਿਲਾਂ ਇਹਨਾਂ
अपने हक का पानी
पासी
ਨੂੰ ਮਿਊਟ ਕਰੋ
मांग रहे हैं।
साहब, ठीक है।
ਜੀ, ਦੋ ਦੋ ਬੁਲਾਰੇ ਬੀਜੇਪੀ ਦੇ ਬੁਲਾਏ ਆ ਜੈਵੰਸ਼ ਜੀ ਨੂੰ ਤਾਂ- ਉਹ ਜੈਵੰਸ਼ ਜੀ ਤੋਂ ਮਰਿਆਦਾ ਸਿੱਖ ਲਓ ਮਿਸਟਰ ਆਜ਼ਾਦ, ਡਿਬੇਟ ਦੀ ਮਰਿਆਦਾ ਸਿੱਖ ਲਓ।
हमें हमें जो पानी पिछले दो सालों से जो मिल रहा था, आप बार बार ऐसे बात ये बात क्यों बोल रहे हैं? आप आप बार बार कैसे बोल रहे हैं कि पंजाब के हक पे डाका डालने का प्रयास किया जा रहा है?
ਮੇਰਾ ਕੀ ਆਵਾਜ਼ ਬੰਦ ਕਰੋ ਕਿਸ਼ਨ ਸਿੰਘ ਜੀ।
आप गुमराह कर रहे हैं लोगों को।
ਆ ਕੇ ਇੰਟਰਪਸ਼ਨ ਸ਼ੁਰੂ ਕਰਤੀ ਇਹਨਾਂ ਨੇ।
दिल्ली में आपकी सरकार किसकी?
ਆ ਹਰਿਆਣਾ ਦੇ ਡਕੈਤ ਪਾਣੀ ਲੈਣ ਆ ਗਏ, ਦੱਸੋ।
जब से आपकी दिल्ली में सरकार गई, आपने दिल्ली में सरकार गई, जब से आपकी दिल्ली में
ਪਹਿਲੀ ਸੁਣੋ ਹੁਣ ਧਿਆਨ ਨਾਲ, ਉਹ ਸੁਣੋ ਆਜ਼ਾਦ ਜੀ, ਤੁਸੀਂ
ਚਲੋ ਠੀਕ ਹੈ, ਸਿਆਸਤ
सरकार गई है तब
ਲੋਕ ਪੰਜਾਬ ਦਾ
ਜਾਰੀ ਸੀ, ਜਾਰੀ ਰਹੇਗੀ, ਪਰ
से आपको दिक्कत आ गई है।
ਪਾਣੀ ਦਾ ਸਿਆਪਾ ਲਾਉਣ ਆਏ ਸੀ।
ਪਾਣੀ ਦੇ ਮੁੱਦੇ ਤੇ ਲਕੀਰ ਖਿੱਚ ਦਿੱਤੀ ਗਈ।
आप सुनिए पहले, आप
ਪੱਚੀ ਸੌ
ਬਹੁਤ ਸ਼ੁਕਰਗੁਜ਼ਾਰ ਸਾਰੇ ਮਹਿਮਾਨਾਂ ਦਾ ਜਿਹੜੇ ਚਰਚਾ ਦੇ ਵਿੱਚ ਜੁੜੇ।
दिल्ली में जब से आपकी सरकार गई है तब से आपको दिक्कत।
ਪਰ ਹਾਈ ਕੋਰਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰੋਸੀਡਿੰਗਸ ਹੋਣਗੀਆਂ, ਪਰ ਵੀਹ ਤਾਰੀਖ ਬੜੀ ਇੰਪੋਰਟੈਂਟ ਹੈ, ਇੱਕੀ ਨੂੰ ਨਵਾਂ ਪਾਣੀ ਦਾ ਸਾਈਕਲ ਤਿਆਰ ਹੋਏਗਾ। ਪਰ ਇਸ ਵਿਚਾਲੇ ਸਭ ਤੋਂ ਵੱਡੀ ਚਰਚਾ ਤਾਂ ਇਹ ਹੋਣੀ ਬਣਦੀ ਹੈ ਕਿ ਹਰਿਆਣਾ ਕਹਿ ਰਿਹਾ ਕਿ ਪਾਣੀ ਦਿਓ, ਮੁੱਖ ਮੰਤਰੀ ਕਹਿ ਰਹੇ ਨੇ ਕਿ ਕੋਈ ਪਾਣੀ ਦਾ ਤੁਪਕਾ ਨਹੀਂ ਹੈ। ਸਾਨੂੰ ਹਾਈ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਰਹੇਗਾ ਕਿ ਕੀ ਕੁਝ ਇੰਪੋਰਟੈਂਟ ਡਿਵੈਲਪਮੈਂਟਸ ਹੁੰਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਬੀਬੀਐਮਬੀ ਕਹਿੰਦਾ ਰਿਹਾ ਕਿ ਫੈਸਲਾ ਪੰਜਾਬ ਦੇ ਖਿਲਾਫ ਸੀ, ਪੰਜਾਬ ਨੇ ਨਿਯਮਾਂ ਦੀ ਉਲੰਘਣਾ ਕੀਤੀ। ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਾਂਗੇ।